ਸਤਿ ਸ਼੍ਰੀ ਅਕਾਲ ਦੋਸਤੋ, ਗੌਰ ਨਾਲ ਸੁਣਿਓ। ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਐਸਾ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਉਹ ਇਕੱਲਾ ਖੜ੍ਹਾ ਹੁੰਦਾ ਹੈ ਤੇ ਕੋਈ ਸਾਥ ਨਹੀਂ ਦਿੰਦਾ। ਨਾ ਪਰਿਵਾਰ, ਨਾ ਦੋਸਤ ਤੇ ਨਾ ਹੀ ਸਮਾਜ, ਸਭ ਅਚਾਨਕ ਗਾਇਬ ਹੋ ਜਾਂਦੇ ਹਨ। ਤਾਂ ਉਸ ਵੇਲੇ ਸਮਝ ਆਉਂਦਾ ਹੈ ਕਿ ਇਸ ਦੁਨੀਆ ਵਿੱਚ ਆਪਣੇ ਦਮ 'ਤੇ ਖੜ੍ਹੇ ਹੋਣਾ ਕਿੰਨਾ ਜ਼ਰੂਰੀ ਹੈ। ਬਹੁਤ ਸਾਰੇ ਲੋਕ ਕਈ ਵਾਰ ਇਸ ਸੋਚ ਨੂੰ ਉਦੋਂ ਸਮਝਦੇ ਹਨ ਜਦੋਂ ਬਹੁਤ ਦੇਰ ਹੋ ਜਾਂਦੀ ਹੈ, ਜਦੋਂ ਦੁਨੀਆ ਮੂੰਹ ਮੋੜ ਜਾਂਦੀ ਹੈ ਤੇ ਜਦੋਂ ਬਹੁਤ ਸਾਰੇ ਲੋਕ ਸਾਡੇ ਤੋਂ ਕਿਨਾਰਾ ਕਰ ਜਾਂਦੇ ਹਨ। ਜਦੋਂ ਮਦਦ ਦੀ ਉਮੀਦ ਲਈ ਅਸੀਂ ਇੱਧਰ-ਉੱਧਰ ਦੇਖਦੇ ਹਾਂ, ਪਰ ਹਰ ਦਰਵਾਜ਼ਾ ਬੰਦ ਨਜ਼ਰ ਆਉਂਦਾ ਹੈ। ਉਸ ਸਮੇਂ ਮਨ ਵਿੱਚ ਸਿਰਫ਼ ਇੱਕ ਹੀ ਸਵਾਲ ਆਉਂਦਾ ਹੈ ਕਿ ਆਖਰ ਇਹ ਸਭ ਮੇਰੇ ਨਾਲ ਹੀ ਕਿਉਂ ਹੋ ਰਿਹਾ ਹੈ? ਪਰ ਸੱਚ ਤਾਂ ਇਹ ਹੈ ਕਿ ਐਸਾ ਸਮਾਂ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਆਉਂਦਾ ਹੈ। ਫਰਕ ਬਸ ਇੰਨਾ ਹੈ ਕਿ ਕੁਝ ਲੋਕ ਟੁੱਟ ਜਾਂਦੇ ਹਨ ਤੇ ਕੁਝ ਹਨੇਰੇ ਵਿੱਚ ਵੀ ਰੌਸ਼ਨੀ ਦਾ ਰਾਹ ਲੱਭ ਲੈਂਦੇ ਹਨ। ਇਸ ਦੁਨੀਆ ਵਿੱਚ ਕੋਈ ਕਿਸੇ ਦਾ ਸਹਾਰਾ ਨਹੀਂ ਬਣਦਾ ਜਦੋਂ ਤੱਕ ਤੁਸੀਂ ਖੁਦ ਆਪਣਾ ਸਹਾਰਾ ਨਹੀਂ ਬਣ ਜਾਂਦੇ। ਜਦੋਂ ਤੱਕ ਤੁਸੀਂ ਖੁਦ ਆਪਣੇ ਪੈਰਾਂ 'ਤੇ ਖੜ੍ਹੇ ਨਹੀਂ ਹੋ ਜਾਂਦੇ, ਇਹ ਦੁਨੀਆ ਤੁਹਾਡਾ ਹੱਥ ਕਦੀ ਨਹੀਂ ਫੜੇਗੀ। ਇੱਥੇ ਹਰ ਕੋਈ ਆਪਣੇ ਫਾਇਦੇ ਲਈ ਆਉਂਦਾ ਹੈ। ਜੋ ਲੋਕ ਉਸ ਸਮੇਂ ਤੁਹਾਨੂੰ ਆਪਣੇ ਸਿਰ 'ਤੇ ਬਿਠਾਉਂਦੇ ਹਨ, ਉਹੀ ਲੋਕ ਅਗਲੇ ਮੋੜ 'ਤੇ ਤੁਹਾਨੂੰ ਥੱਲੇ ਵੀ ਸੁੱਟ ਸਕਦੇ ਹਨ। ਇਸੇ ਲਈ ਕਿਹਾ ਜਾਂਦਾ ਹੈ ਕਿ ਆਪਣੇ ਦਮ 'ਤੇ ਜੀਣਾ ਸਿੱਖੋ, ਵਰਨਾ ਦੁਨੀਆ ਤੁਹਾਡਾ ਸਾਥ ਛੱਡ ਦਊਗੀ। ਦੋਸਤੋ, ਇਸ ਦੁਨੀਆ ਵਿੱਚ ਲੋਕ ਹਮੇਸ਼ਾ ਮਜ਼ਬੂਤ ਨੂੰ ਸਲਾਮਾਂ ਕਰਦੇ ਹਨ ਤੇ ਕਮਜ਼ੋਰਾਂ ਨੂੰ ਭੁਲਾ ਦਿੰਦੇ ਹਨ। ਅਗਰ ਤੁਸੀਂ ਹਰ ਵਾਰ ਦੂਜਿਆਂ 'ਤੇ ਨਿਰਭਰ ਰਹੋਗੇ, ਤਾਂ ਇੱਕ ਦਿਨ ਇਹ ਦੁਨੀਆ ਤੁਹਾਨੂੰ ਜੀਂਦੇ ਜੀ ਭੁਲਾ ਦੇਵੇਗੀ। ਪਰ ਜ਼ਰਾ ਸੋਚੋ ਕਿ ਅਗਰ ਤੁਸੀਂ ਆਪਣੇ ਦਮ 'ਤੇ ਜੀਣਾ ਸਿੱਖੋ, ਤਾਂ ਇਹੀ ਦੁਨੀਆ ਤੁਹਾਡੀ ਮਿਸਾਲ ਦੇਵੇਗੀ। ਤੁਸੀਂ ਦੇਖੋ ਕਿ ਜਦੋਂ ਇੱਕ ਬੱਚਾ ਛੋਟਾ ਹੁੰਦਾ ਹੈ ਤਾਂ ਕਿਸੇ ਦਾ ਸਹਾਰਾ ਲੈ ਕੇ ਚੱਲਣਾ ਫਿਰਨਾ ਸਿੱਖਦਾ ਹੈ। ਉਹ ਵਾਰ-ਵਾਰ ਡਿੱਗਦਾ ਹੈ, ਰੋਂਦਾ ਹੈ, ਕੁਰਲਾਉਂਦਾ ਹੈ ਤੇ ਫਿਰ ਚੱਲਦਾ ਹੈ, ਤੇ ਫਿਰ ਇੱਕ ਦਿਨ ਉਹ ਖੁਦ ਚੱਲਣਾ ਸਿੱਖ ਜਾਂਦਾ ਹੈ। ਜ਼ਿੰਦਗੀ ਵਿੱਚ ਬਿਲਕੁਲ ਇਸੇ ਤਰ੍ਹਾਂ ਹੀ ਹੈ। ਸ਼ੁਰੂਆਤ ਵਿੱਚ ਅਸੀਂ ਸਭ ਡਿੱਗਦੇ ਹਾਂ, ਡਰਦੇ ਹਾਂ, ਡਗਮਗਾਉਂਦੇ ਹਾਂ, ਪਰ ਜੋ ਵਾਰ-ਵਾਰ ਖੜ੍ਹਾ ਹੋ ਜਾਂਦਾ ਹੈ, ਉਹੀ ਅੰਤ ਵਿੱਚ ਦੌੜਦਾ ਹੈ। ਇਹੀ ਉਹ ਜਗ੍ਹਾ ਹੈ ਜਦੋਂ ਦਿਮਾਗ ਤੇ ਮਨ ਦੀ ਅਸਲੀ ਪ੍ਰੀਖਿਆ ਸ਼ੁਰੂ ਹੁੰਦੀ ਹੈ। ਮਨ ਅਕਸਰ ਸਾਨੂੰ ਡਰਾਉਂਦਾ ਹੈ ਕਿ ਕੀ ਹੋਵੇਗਾ ਜੇ ਮੈਂ ਡਿੱਗ ਪਵਾਂਗਾ, ਜੇ ਮੈਂ ਹਾਰ ਗਿਆ ਤੇ ਲੋਕ ਮੇਰਾ ਮਜ਼ਾਕ ਉਡਾਉਣਗੇ, ਤਦ ਕੀ ਹੋਵੇਗਾ? ਇਹੀ ਗੱਲਾਂ ਤੁਹਾਨੂੰ ਕਮਜ਼ੋਰ ਕਰਦੀਆਂ ਹਨ। ਪਰ ਇਸ ਮਨ ਨੂੰ ਸਮਝਾਉਣਾ ਪਵੇਗਾ ਕਿ ਡਿੱਗਣਾ ਕਮਜ਼ੋਰੀ ਨਹੀਂ, ਬਲਕਿ ਡਿੱਗ ਕੇ ਉੱਠਣਾ ਹੀ ਅਸਲੀ ਤਾਕਤ ਹੈ। ਗੌਤਮ ਬੁੱਧ ਦਾ ਕਹਿਣਾ ਸੀ ਕਿ ਖੁਦ ਦਾ ਉੱਧਾਰ ਤੁਸੀਂ ਆਪ ਹੀ ਕਰ ਸਕਦੇ ਹੋ, ਦੂਜਿਆਂ 'ਤੇ ਨਿਰਭਰਤਾ ਨਾ ਰਹੋ। ਜਦੋਂ ਤੱਕ ਅਸੀਂ ਖੁਦ ਨੂੰ ਸੰਭਾਲਣਾ ਨਹੀਂ ਸਿੱਖਦੇ, ਉਦੋਂ ਤੱਕ ਕੋਈ ਵੀ ਦੂਸਰਾ ਸਾਡੀ ਜ਼ਿੰਦਗੀ 'ਚ ਆ ਕੇ ਨਹੀਂ ਸੰਵਾਰਦਾ। ਆਧੁਨਿਕ ਮਨੋਵਿਗਿਆਨ ਵੀ ਇਹੋ ਕਹਿੰਦਾ ਹੈ ਕਿ ਆਤਮ ਨਿਰਭਰਤਾ ਇਨਸਾਨ ਦੇ ਮਨ ਦੀ ਮਜ਼ਬੂਤ ਨੀਂਹ ਹੈ। ਤੁਸੀਂ ਆਪਣੀਆਂ ਖੁਸ਼ੀਆਂ, ਜ਼ਿੰਮੇਵਾਰੀਆਂ, ਦੁੱਖਾਂ ਤੇ ਫੈਸਲਿਆਂ ਦੇ ਮਾਲਕ ਖੁਦ ਬਣਦੇ ਹੋ, ਤਾਂ ਅਸੀਂ ਸਾਨੂੰ ਇਹ ਸੱਚੀ ਕ੍ਰਾਂਤੀ ਦਾ ਅਨੁਭਵ ਉਦੋਂ ਹੀ ਹੁੰਦਾ ਹੈ। ਜੋ ਲੋਕ ਹਰ ਵਾਰ ਦੂਜਿਆਂ ਦੀ ਸਹਿਮਤੀ ਤੇ ਸਹਾਰਾ ਖੋਜਦੇ ਹਨ, ਉਹ ਹਮੇਸ਼ਾ ਅੰਦਰ ਤੋਂ ਕਮਜ਼ੋਰ ਹੁੰਦੇ ਹਨ। ਉਹਨਾਂ ਦੇ ਆਤਮ ਸਨਮਾਨ ਦੀ ਡੋਰ ਦੂਜਿਆਂ ਦੇ ਹੱਥਾਂ ਵਿੱਚ ਬੱਝੀ ਹੁੰਦੀ ਹੈ। ਜਦੋਂ ਕੋਈ ਤਾਰੀਫ਼ ਕਰਦਾ ਹੈ ਤਾਂ ਉਹ ਖੁਸ਼ ਹੁੰਦੇ ਹਨ ਤੇ ਜਦੋਂ ਕੋਈ ਤਾਅਨਾ ਮਾਰਦਾ ਹੈ ਤਾਂ ਉਹ ਦੁਖੀ ਹੁੰਦੇ ਹਨ। ਪਰ ਜੋ ਲੋਕ ਮਨ ਤੋਂ ਮਜ਼ਬੂਤ ਹੁੰਦੇ ਹਨ ਤੇ ਸਥਿਰ ਹੁੰਦੇ ਹਨ, ਉਹਨਾਂ ਨੂੰ ਲੋਕਾਂ ਦੇ ਤਾਅਨਿਆਂ, ਆਲੋਚਨਾਵਾਂ ਤੇ ਤਾਰੀਫ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਆਪਣੇ ਰਸਤੇ 'ਤੇ ਚੱਲਦੇ ਰਹਿੰਦੇ ਹਨ। ਸੰਤਾਂ ਦੀ ਸਭ ਤੋਂ ਵੱਡੀ ਖੂਬੀ ਵੀ ਇਹੋ ਹੁੰਦੀ ਹੈ। ਹਰੇਕ ਸੰਤ ਨੇ ਆਪਣੇ ਸਮੇਂ ਤਾਅਨੇ ਮਿਹਣੇ ਤੇ ਆਲੋਚਨਾ ਦਾ ਸਾਹਮਣਾ ਕੀਤਾ ਹੈ। ਦੁਨੀਆ ਨੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਬਖਸ਼ਿਆ, ਤੇ ਫਿਰ ਅਸੀਂ ਤੇ ਆਮ ਜਿਹੇ ਇਨਸਾਨ ਹਾਂ, ਉਹ ਤਾਂ ਇੱਕ ਮਹਾਂਪੁਰਸ਼ ਸਨ। ਅਸਲ ਵਿੱਚ ਦੁਨੀਆ ਤੁਹਾਨੂੰ ਉਦੋਂ ਤੱਕ ਨਜ਼ਰਅੰਦਾਜ਼ ਕਰਦੀ ਹੈ ਜਦੋਂ ਤੱਕ ਤੁਸੀਂ ਜਿੱਤ ਨਹੀਂ ਜਾਂਦੇ। ਇਸ ਲਈ ਜਿੱਤਣ ਲਈ ਖੁਦ ਦੇ ਦਮ 'ਤੇ ਖੜ੍ਹੇ ਹੋਣਾ ਸਿੱਖੋ। ਹਰ ਵਾਰ ਮਦਦ ਦੀ ਉਮੀਦ ਕਰਨਾ ਛੱਡ ਦਿਓ। ਜਦੋਂ ਵੀ ਮੁਸ਼ਕਲ ਆਵੇ ਤਾਂ ਆਪਣੇ ਆਪ ਨੂੰ ਕਹੋ, ਠੀਕ ਹੈ, ਇਹ ਮੇਰੀ ਪ੍ਰੀਖਿਆ ਹੈ, ਮੈਂ ਇਸ ਨੂੰ ਵੀ ਪਾਰ ਕਰ ਲਵਾਂਗਾ ਤੇ ਕੋਈ ਵੀ ਤਾਕਤ ਮੈਨੂੰ ਰੋਕ ਨਹੀਂ ਸਕੂਗੀ। ਜਦੋਂ ਅਸੀਂ ਆਪਣੀਆਂ ਮੁਸ਼ਕਲਾਂ ਤੋਂ ਡਰਨਾ ਛੱਡ ਦੇਵਾਂਗੇ ਤਾਂ ਦੁਨੀਆ ਦੁਨੀਆ ਵੀ ਸਾਨੂੰ ਡਰਾਉਣਾ ਛੱਡ ਦੇਵੇਗੀ। ਅੱਜ ਦੀ ਇਸ ਪੂਰੀ ਵੀਡੀਓ ਵਿੱਚ ਅਸੀਂ ਇਹੋ ਸਿੱਖਾਂਗੇ ਕਿ ਕਿਵੇਂ ਆਪਣੇ ਦਮ 'ਤੇ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ, ਕਿਵੇਂ ਆਤਮ ਨਿਰਭਰ ਬਣੀਏ, ਮਾਨਸਿਕ ਰੂਪ ਨਾਲ, ਆਰਥਿਕ ਰੂਪ ਨਾਲ ਤੇ ਭਾਵਨਾਤਮਕ ਰੂਪ ਨਾਲ ਵੀ। ਕਿਵੇਂ ਆਪਣੇ ਅੰਦਰ ਇੱਕ ਐਸੀ ਤਾਕਤ ਨੂੰ ਜਗਾਈਏ ਕਿ ਕੋਈ ਵੀ ਮੁਸ਼ਕਲ ਸਾਨੂੰ ਡਿਗਾ ਨਾ ਸਕੇ। ਅੱਗੇ ਅਸੀਂ ਸਮਝਾਂਗੇ ਉਹਨਾਂ ਰਹੱਸਾਂ ਤੇ ਨਿਯਮਾਂ ਨੂੰ ਜੋ ਹਰ ਉਸ ਇਨਸਾਨ ਲਈ ਜ਼ਰੂਰੀ ਹੈ ਜੋ ਇਸ ਸੰਸਾਰ ਵਿੱਚ ਮਜ਼ਬੂਤੀ ਨਾਲ ਜੀਣਾ ਚਾਹੁੰਦਾ ਹੈ। ਇਹ ਦੁਨੀਆ ਉਹਨਾਂ ਦੇ ਸਾਹਮਣੇ ਝੁਕਦੀ ਹੈ ਜੋ ਡਿੱਗ ਕੇ ਮੁੜ ਖੜ੍ਹੇ ਹੋ ਜਾਂਦੇ ਹਨ। ਕਦੀ ਤੁਸੀਂ ਸੋਚਿਆ ਹੈ ਕਿ ਜੇ ਤੁਸੀਂ ਖੁਦ 'ਤੇ ਭਰੋਸਾ ਨਹੀਂ ਕਰੋਗੇ ਤਾਂ ਕਿਵੇਂ ਸੋਚਦੇ ਹੋ ਕਿ ਦੁਨੀਆ ਤੁਹਾਡੇ 'ਤੇ ਭਰੋਸਾ ਕਰੇਗੀ? ਕਿਉਂਕਿ ਸਵੇਰੇ ਜਦੋਂ ਸੂਰਜ ਉੱਗਦਾ ਹੈ ਤਾਂ ਉਹ ਕਿਸੇ ਦੀ ਇਜਾਜ਼ਤ ਨਹੀਂ ਲੈਂਦਾ। ਹਰ ਨਦੀ ਜਦੋਂ ਵਹਿੰਦੀ ਹੈ ਤਾਂ ਉਹ ਕਿਸੇ ਦੀ ਮਨਜ਼ੂਰੀ ਨਹੀਂ ਲੈਂਦੀ ਤੇ ਹਰ ਫੁੱਲ ਜਦੋਂ ਖਿੜਦਾ ਹੈ ਤਾਂ ਉਹ ਕਿਸੇ ਦੀ ਤਾਰੀਫ਼ ਦੇ ਇੰਤਜ਼ਾਰ ਵਿੱਚ ਨਹੀਂ ਰਹਿੰਦਾ। ਫਿਰ ਅਸੀਂ ਇਨਸਾਨ ਹੀ ਕਿਉਂ ਦੂਜਿਆਂ ਦੀ ਮਨਜ਼ੂਰੀ, ਤਾਰੀਫ਼ ਤੇ ਮਾਨਤਾ ਦੇ ਪਿੱਛੇ ਭੱਜਦੇ ਹਾਂ? ਇਹੀ ਉਹ ਸਾਰੇ ਕਾਰਨ ਹਨ ਕਿ ਸਾਡਾ ਮਨ ਅੰਦਰੋਂ ਅਸ਼ਾਂਤ ਰਹਿੰਦਾ ਹੈ, ਦਿਮਾਗ ਹਮੇਸ਼ਾ ਉਲਝਿਆ ਰਹਿੰਦਾ ਹੈ ਤੇ ਅਸੀਂ ਅੰਦਰ ਤੋਂ ਕਦੇ ਸਕੂਨ ਮਹਿਸੂਸ ਨਹੀਂ ਕਰਦੇ।
ਜ਼ਿੰਦਗੀ ਦੀ ਸਭ ਤੋਂ ਪਹਿਲੀ ਸਿੱਖਿਆ ਇਹੋ ਹੋਣੀ ਚਾਹੀਦੀ ਹੈ ਕਿ ਖੁਦ 'ਤੇ ਭਰੋਸਾ ਕਰੋ, ਕਿਉਂਕਿ ਜਿਸ ਦਿਨ ਅਸੀਂ ਖੁਦ 'ਤੇ ਭਰੋਸਾ ਕਰਨਾ ਸਿੱਖ ਲਿਆ, ਉਸੇ ਦਿਨ ਤੁਸੀਂ ਉਸ ਚਾਬੀ ਦੀ ਖੋਜ ਕਰ ਲਵੋਗੇ ਜੋ ਦੁਨੀਆ ਦੇ ਹਰ ਤਾਲੇ ਨੂੰ ਖੋਲ੍ਹ ਸਕਦੀ ਹੈ। ਜਦੋਂ ਕੋਈ ਇਨਸਾਨ ਵਾਰ-ਵਾਰ ਦੂਜਿਆਂ ਤੋਂ ਪੁੱਛਦਾ ਹੈ ਕਿ ਮੈਂ ਠੀਕ ਕਰ ਰਿਹਾ ਹਾਂ, ਲੋਕ ਮੈਨੂੰ ਪਸੰਦ ਕਰਦੇ ਹਨ ਜਾਂ ਨਹੀਂ, ਲੋਕ ਮੇਰੀ ਤਾਰੀਫ਼ ਕਰਨਗੇ ਨਾ, ਤਦ ਅਸਲ ਵਿੱਚ ਉਹ ਆਪਣੇ ਹੀ ਮਨ ਨੂੰ ਕੈਦ ਕਰ ਰਿਹਾ ਹੁੰਦਾ ਹੈ। ਇਹ ਵਾਰ-ਵਾਰ ਦੂਜਿਆਂ ਦੀ ਸਹਿਮਤੀ ਲੈਣਾ ਇੱਕ ਤਰ੍ਹਾਂ ਦਾ ਜਾਲ ਹੈ। ਹੌਲੀ-ਹੌਲੀ ਇਹ ਜਾਲ ਇੰਨਾ ਮਜ਼ਬੂਤ ਹੋ ਜਾਂਦਾ ਹੈ ਕਿ ਇਨਸਾਨ ਆਪਣੀ ਪਹਿਚਾਣ, ਆਪਣੀ ਸੋਚ ਤੇ ਆਪਣੀ ਖੁਸ਼ੀ ਵੀ ਦੂਜਿਆਂ ਦੀ ਰਾਏ 'ਤੇ ਛੱਡ ਦਿੰਦਾ ਹੈ। ਪਰ ਹੁਣ ਇੱਥੇ ਹੀ ਫਰਕ ਆਉਂਦਾ ਹੈ ਉਹਨਾਂ ਲੋਕਾਂ ਦਾ ਜੋ ਸਫਲ ਹੁੰਦੇ ਹਨ ਤੇ ਉਹ ਜੋ ਹਰ ਸਮੇਂ ਪਰੇਸ਼ਾਨ ਰਹਿੰਦੇ ਹਨ। ਉਹ ਲੋਕ ਜੋ ਦੁਨੀਆ ਵਿੱਚ ਕੁਝ ਵੱਡਾ ਕਰਦੇ ਹਨ, ਉਹ ਕਦੇ ਕਿਸੇ ਦੀ ਮਨਜ਼ੂਰੀ ਦੀ ਵੇਟ ਨਹੀਂ ਕਰਦੇ। ਉਹ ਜਾਣਦੇ ਹਨ ਕਿ ਉਹਨਾਂ ਦਾ ਰਸਤਾ ਕਠਿਨ ਹੋਵੇਗਾ, ਲੋਕ ਉਹਨਾਂ ਦੀ ਆਲੋਚਨਾ ਕਰਨਗੇ, ਉਹਨਾਂ ਦਾ ਮਜ਼ਾਕ ਵੀ ਬਣਾਉਣਗੇ, ਉਹਨਾਂ ਨੂੰ ਸਮਝਣ ਵਾਲੇ ਬਹੁਤ ਘੱਟ ਮਿਲਣਗੇ। ਫਿਰ ਵੀ ਉਹ ਜ਼ਿੰਦਗੀ ਵਿੱਚ ਕਦੇ ਵੀ ਰੁਕਦੇ ਨਹੀਂ, ਕਿਉਂਕਿ ਉਹਨਾਂ ਨੂੰ ਆਪਣੇ ਆਪ 'ਤੇ ਭਰੋਸਾ ਹੁੰਦਾ ਹੈ। ਉਹਨਾਂ ਨੂੰ ਆਪਣੇ ਦਿਲ ਦੀ ਆਵਾਜ਼ 'ਤੇ ਭਰੋਸਾ ਹੁੰਦਾ ਹੈ ਤੇ ਇਹੋ ਵਿਸ਼ਵਾਸ ਹੀ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਬਣ ਜਾਂਦਾ ਹੈ। ਮਨ ਸ਼ਾਂਤ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ, ਆਪਣੇ ਆਪ ਨਾਲ ਸੱਚੀ ਗੱਲਬਾਤ ਕਰੋ। ਆਪਣੇ ਆਪ ਨੂੰ ਪੁੱਛੋ ਕਿ ਮੈਂ ਕੀ ਚਾਹੁੰਦਾ ਹਾਂ? ਮੈਂ ਇਹ ਕਿਉਂ ਕਰ ਰਿਹਾ ਹਾਂ? ਕੀ ਮੈਂ ਆਪਣਿਆਂ ਸੁਪਨਿਆਂ ਲਈ ਸੱਚਾ ਹਾਂ? ਤੇ ਜਦੋਂ ਇਹਨਾਂ ਸਵਾਲਾਂ ਦੇ ਜਵਾਬ ਸਾਨੂੰ ਆਪਣੇ ਦਿਲ ਤੋਂ ਮਿਲਦੇ ਹਨ, ਤਾਂ ਬਾਹਰ ਦੀ ਦੁਨੀਆ ਦਾ ਸ਼ੋਰ ਸਾਡੇ ਉੱਤੇ ਕੋਈ ਅਸਰ ਨਹੀਂ ਕਰਦਾ। ਹਮੇਸ਼ਾ ਯਾਦ ਰੱਖੋ ਕਿ ਲੋਕਾਂ ਦੀ ਸੋਚ ਹਮੇਸ਼ਾ ਬਦਲਦੀ ਰਹਿੰਦੀ ਹੈ। ਅੱਜ ਜਿਹੜੇ ਤੁਹਾਡੇ ਨਾਮ ਦੀ ਤਾਰੀਫ਼ ਕਰ ਰਹੇ ਹਨ, ਕੱਲ੍ਹ ਉਹੀ ਤੁਹਾਡੇ ਨਾਮ ਦੀ ਆਲੋਚਨਾ ਵੀ ਕਰ ਸਕਦੇ ਹਨ। ਤੇ ਜੇ ਤੁਹਾਡਾ ਮਨ ਉਹਨਾਂ ਦੀ ਰਾਏ 'ਤੇ ਟਿਕਿਆ ਹੈ, ਤਾਂ ਤੁਸੀਂ ਕਦੇ ਖੁਸ਼ ਨਹੀਂ ਰਹੋਗੇ। ਪਰ ਜੇ ਤੁਹਾਡਾ ਮਨ ਆਪਣੀ ਸੱਚਾਈ 'ਤੇ ਟਿਕਿਆ ਹੈ, ਤਾਂ ਦੁਨੀਆ ਹਿੱਲ ਜਾਏ, ਪਰ ਤੁਸੀਂ ਕਦੇ ਡਗਮਗਾਉਂਦੇ ਨਹੀਂ। ਇਨਸਾਨ ਦੇ ਸੋਚਣ ਦਾ ਅੰਤਰ ਇੱਥੋਂ ਹੀ ਸ਼ੁਰੂ ਹੁੰਦਾ ਹੈ। ਕਮਜ਼ੋਰ ਸੋਚ ਵਾਲੇ ਲੋਕ ਸੋਚਦੇ ਹਨ ਕਿ ਲੋਕ ਕੀ ਕਹਿਣਗੇ, ਪਰ ਮਜ਼ਬੂਤ ਸੋਚ ਵਾਲਾ ਇਨਸਾਨ ਸੋਚਦਾ ਹੈ ਕਿ ਮੈਂ ਸਹੀ ਮੰਨਦਾ ਹਾਂ ਤੇ ਜੋ ਮੈਂ ਸੋਚਦਾ ਹਾਂ ਉਹ ਸਹੀ ਹੈ। ਕਮਜ਼ੋਰ ਸੋਚ ਵਾਲੇ ਹਮੇਸ਼ਾ ਦੂਜਿਆਂ 'ਤੇ ਨਿਰਭਰ ਕਰਦੇ ਹਨ, ਜਦੋਂ ਮਜ਼ਬੂਤ ਸੋਚ ਵਾਲਾ ਬੰਦਾ ਸਭ ਨਾਲ ਸੋਚ ਵਿਚਾਰ ਕਰਦਾ ਹੈ, ਪਰ ਆਖਿਰ ਵਿੱਚ ਫੈਸਲਾ ਖੁਦ ਲੈਂਦਾ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਤੁਸੀਂ ਤਦ ਸਫਲ ਮੰਨੇ ਜਾਓਗੇ ਜਦੋਂ ਤੁਸੀਂ ਖੁਦ ਪ੍ਰਤੀ ਇਮਾਨਦਾਰ ਹੋਵੋ। ਜਦੋਂ ਅਸੀਂ ਡਿੱਗਦੇ ਹਾਂ, ਤਦ ਸਾਨੂੰ ਸਾਡੀਆਂ ਕਮਜ਼ੋਰੀਆਂ ਦਿਖਦੀਆਂ ਹਨ, ਤਦ ਸਾਨੂੰ ਸਮਝ ਆਉਂਦੀ ਹੈ ਕਿ ਸਾਨੂੰ ਕਿੱਥੇ ਸੁਧਾਰ ਕਰਨ ਦੀ ਲੋੜ ਹੈ। ਲੇਕਿਨ ਸਮੱਸਿਆ ਤਾਂ ਇਹ ਹੈ ਕਿ ਅੱਜ ਦੀ ਦੁਨੀਆ ਵਿੱਚ ਅਸਫਲਤਾ ਤੋਂ ਡਰਾਇਆ ਜਾਂਦਾ ਹੈ। ਬਚਪਨ ਤੋਂ ਹੀ ਸਿਖਾਇਆ ਜਾਂਦਾ ਹੈ ਕਿ ਫੇਲ ਹੋਣਾ ਗਲਤ ਹੈ। ਸਮਾਜ ਵਿੱਚ ਲੋਕ ਸਿਰਫ ਜਿੱਤਣ ਵਾਲਿਆਂ ਦੀ ਪੂਜਾ ਕਰਦੇ ਹਨ।
ਜੋ ਹਾਰ ਜਾਂਦਾ ਹੈ, ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਇਹੋ ਡਰ ਸਾਡੇ ਅੰਦਰ ਬੈਠ ਜਾਂਦਾ ਹੈ। ਇਸੇ ਗੱਲ ਤੋਂ ਅਸੀਂ ਡਰਦੇ ਰਹਿੰਦੇ ਹਾਂ ਤੇ ਲੋਕ ਇਸ ਡਰ ਦੇ ਕਾਰਨ ਨਵੇਂ ਕੰਮ ਕਰਨ ਤੋਂ ਵੀ ਕਤਰਾਉਂਦੇ ਹਨ। ਉਹ ਸੋਚਦੇ ਹਨ ਕਿ ਜੇ ਫੇਲ ਹੋ ਗਿਆ ਤਾਂ ਲੋਕ ਕੀ ਕਹਿਣਗੇ, ਲੋਕ ਮਜ਼ਾਕ ਉਡਾਉਣਗੇ, ਮੈਨੂੰ ਤਾਅਨੇ ਮਾਰਨਗੇ, ਤੇ ਇੱਥੋਂ ਹੀ ਮਨ ਦੀ ਬੇਚੈਨੀ ਸ਼ੁਰੂ ਹੋ ਜਾਂਦੀ ਹੈ। ਦਿਮਾਗ ਦਿਮਾਗ ਹਰ ਵਕਤ ਡਰਦਾ ਹੈ, ਦਿਲ ਹਰ ਵਕਤ ਘਬਰਾਉਂਦਾ ਹੈ, ਪਰ ਜੋ ਲੋਕ ਇਸ ਡਰ 'ਤੇ ਕਾਬੂ ਪਾਉਂਦੇ ਹਨ, ਉਹੀ ਅਸਲ ਖਿਡਾਰੀ ਬਣਦੇ ਹਨ। ਸੋਚੋ, ਅਗਰ ਥਾਮਸ ਐਡੀਸਨ ਅਸਫਲਤਾ ਤੋਂ ਡਰ ਜਾਂਦਾ ਤਾਂ ਕੀ ਬਲਬ ਬਣ ਪਾਉਂਦਾ? ਉਸਨੇ ਹਰ ਵਾਰ ਹਜ਼ਾਰਾਂ ਨਾਕਾਮ ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰ ਡਿੱਗ ਕੇ ਉੱਠਣ ਦੀ ਹਿੰਮਤ ਵੀ ਕੀਤੀ। ਉਸਨੇ ਕਿਹਾ ਕਿ ਮੈਂ ਅਸਫਲ ਨਹੀਂ ਹੋਇਆ, ਮੈਂ ਬਸ ਦਸ ਹਜ਼ਾਰ ਤਰ੍ਹਾਂ ਦੇ ਤਰੀਕੇ ਲੱਭੇ ਜੋ ਕੰਮ ਨਹੀਂ ਕਰਦੇ। ਇਹ ਸੋਚ ਸਾਡੇ ਅੰਦਰ ਚਾਹੀਦੀ ਹੈ। ਅਸਲ ਵਿੱਚ ਜਦੋਂ ਅਸੀਂ ਡਿੱਗਦੇ ਹਾਂ ਤਾਂ ਸਾਨੂੰ ਤਿੰਨ ਅਨਮੋਲ ਚੀਜ਼ਾਂ ਮਿਲਦੀਆਂ ਹਨ: ਅਨੁਭਵ, ਸਬਕ ਅਤੇ ਸਾਹਸ। ਅਨੁਭਵ ਸਾਨੂੰ ਦੱਸਦਾ ਹੈ ਕਿ ਰਸਤੇ 'ਤੇ ਮੁਸ਼ਕਲਾਂ ਆ ਸਕਦੀਆਂ ਹਨ। ਸਬਕ ਸਿਖਾਉਂਦਾ ਹੈ ਕਿ ਅਗਲੀ ਵਾਰ ਕੀ ਸੁਧਾਰ ਕਰਨਾ ਹੈ ਤੇ ਸਾਹਸ ਸਾਨੂੰ ਅੱਗੇ ਵਧਣ ਦੀ ਹਿੰਮਤ ਦਿੰਦਾ ਹੈ, ਹਰ ਵਾਰ ਫਿਰ ਤੋਂ ਖੜ੍ਹੇ ਹੋਣ ਦੀ ਹਿੰਮਤ। ਡਿੱਗਣ ਤੋਂ ਡਰਨ ਵਾਲੇ ਲੋਕ ਕਦੇ ਵੀ ਨਵੀਂ ਉਚਾਈ ਨਹੀਂ ਛੂਹ ਪਾਉਂਦੇ, ਪਰ ਜੋ ਡਿੱਗ ਕੇ ਵੀ ਹੱਸਦੇ ਹਨ ਤੇ ਜਿਨ੍ਹਾਂ ਦੀ ਹਿੰਮਤ ਡਿੱਗ ਕੇ ਹੋਰ ਮਜ਼ਬੂਤ ਹੋ ਜਾਂਦੀ ਹੈ, ਉਹ ਇੱਕ ਦਿਨ ਆਪਣੀ ਮੰਜ਼ਿਲ ਤੱਕ ਜ਼ਰੂਰ ਪੁੱਜਦੇ ਹਨ। ਹਰ ਗਿਰਾਵਟ ਤੋਂ ਬਾਅਦ ਆਪਣਾ ਮਨ ਸ਼ਾਂਤ ਵੀ ਰੱਖਣਾ ਇੱਕ ਕਲਾ ਹੈ, ਕਿਉਂਕਿ ਹਾਰ ਤੋਂ ਬਾਅਦ ਮਨ ਸਭ ਤੋਂ ਵੱਧ ਬੇਚੈਨ ਹੁੰਦਾ ਹੈ। ਸਾਡੇ ਅੰਦਰ ਗਿਲਟ, ਸ਼ੇਮ ਅਤੇ ਦੁੱਖ ਸਾਨੂੰ ਖਾਣ ਲੱਗਦਾ ਹੈ। ਲੇਕਿਨ ਉੱਥੇ ਹੀ ਜੇਕਰ ਤੁਸੀਂ ਆਪਣੇ ਮਨ 'ਤੇ ਇਹ ਸਵਾਲ ਪੁੱਛੋ ਕਿ ਹਾਰ ਨੇ ਮੈਨੂੰ ਕੀ ਸਿਖਾਇਆ, ਤਾਂ ਤੁਹਾਡਾ ਮਨ ਸਥਿਰ ਹੋਣ ਲੱਗੇਗਾ। ਮਨ ਨੂੰ ਸ਼ਾਂਤੀ ਤਦ ਮਿਲਦੀ ਹੈ ਜਦੋਂ ਅਸੀਂ ਅਸਫਲਤਾ ਨੂੰ ਦੁਸ਼ਮਣ ਨਹੀਂ, ਦੋਸਤ ਲੱਗਦੇ ਹਾਂ, ਕਿਉਂਕਿ ਹਰ ਹਾਰ ਤੁਹਾਨੂੰ ਮਜ਼ਬੂਤ ਬਣਾ ਕੇ ਅੱਗੇ ਵਧਣ ਦੀ ਤਾਕਤ ਦੇ ਰਹੀ ਹੈ। ਲੋਕਾਂ ਦੀ ਸੋਚ ਵੀ ਇੱਥੇ ਹੀ ਬਦਲਦੀ ਹੈ। ਕਮਜ਼ੋਰ ਸੋਚ ਵਾਲੇ ਹਾਰ ਨੂੰ ਰੁਕਾਵਟ ਮੰਨ ਕੇ ਤੇ ਡਰ ਕੇ ਬਹਿ ਜਾਂਦੇ ਹਨ, ਪਰ ਮਜ਼ਬੂਤ ਸੋਚ ਵਾਲੇ ਹਾਰ ਨੂੰ ਸਫਲਤਾ ਦੀ ਸੀੜ੍ਹੀ ਮੰਨਦੇ ਹਨ ਤੇ ਉਸ 'ਤੇ ਪੈਰ ਰੱਖ ਕੇ ਅੱਗੇ ਵਧਦੇ ਹਨ। ਹਮੇਸ਼ਾ ਯਾਦ ਰੱਖੋ ਕਿ ਜੋ ਬੀਤ ਗਿਆ ਹੈ, ਉਸ ਨੂੰ ਤੁਸੀਂ ਬਦਲ ਨਹੀਂ ਸਕਦੇ, ਪਰ ਉਸ ਨੂੰ ਇੱਕ ਸਿੱਖਿਆ ਮੰਨ ਕੇ ਅੱਗੇ ਜ਼ਰੂਰ ਵਧ ਸਕਦੇ ਹੋ। ਇਸ ਲਈ ਹਰ ਵਾਰ ਡਿੱਗਣ 'ਤੇ ਘਬਰਾਓ ਨਾ, ਬਲਕਿ ਖੁਦ ਨੂੰ ਸਮਝਾਓ ਕਿ ਤੁਸੀਂ ਇਨਸਾਨ ਹੋ, ਗਲਤੀ ਕਰ ਸਕਦੇ ਹੋ, ਕਿਉਂਕਿ ਹਰ ਗਲਤੀ ਤੁਹਾਨੂੰ ਹੋਰ ਵਧੀਆ ਬਣਾ ਰਹੀ ਹੈ। ਕਿਸੇ ਮਹਾਂਪੁਰਸ਼ ਨੇ ਕਿਹਾ ਸੀ ਕਿ ਇੱਕ ਮੋਮਬੱਤੀ ਨਾਲ ਹਜ਼ਾਰਾਂ ਦੀਪਕ ਜਗਾਏ ਜਾ ਸਕਦੇ ਹਨ ਤੇ ਫਿਰ ਵੀ ਉਸ ਦੀ ਰੌਸ਼ਨੀ ਘਟਦੀ ਨਹੀਂ। ਉਸੇ ਤਰ੍ਹਾਂ ਹਰ ਹਾਰ ਤੁਹਾਡੀ ਸ਼ਕਤੀ ਨੂੰ ਘਟਾਉਂਦੀ ਨਹੀਂ, ਬਲਕਿ ਨਵੇਂ ਦੀਵੇ ਜਗਾਉਣ ਦੀ ਹਿੰਮਤ ਦਿੰਦੀ ਹੈ। ਹੁਣ ਸਵਾਲ ਇਹ ਹੈ ਕਿ ਅਸੀਂ ਇਸ ਸੋਚ ਨੂੰ ਕਿਵੇਂ ਬਦਲੀਏ। ਜਦੋਂ ਵੀ ਹਾਰੋ, ਤਾਂ ਸਭ ਤੋਂ ਪਹਿਲਾਂ ਸ਼ਾਂਤ ਮਨ ਨਾਲ ਉਸ ’ਤੇ ਵਿਚਾਰ ਕਰੋ। ਉਸ ਵਿੱਚ ਲੁਕੇ ਹੋਏ ਸਬਕ ਨੂੰ ਲੱਭੋ। ਖੁਦ ਤੋਂ ਇਮਾਨਦਾਰੀ ਨਾਲ ਪੁੱਛੋ ਕਿ ਕਿੱਥੇ ਗਲਤੀ ਹੋ ਗਈ, ਕਿਸ ਜਗ੍ਹਾ ਮੈਂ ਹੋਰ ਸੁਧਾਰ ਕਰ ਸਕਦਾ ਸੀ, ਅਤੇ ਫਿਰ ਤੋਂ ਉਸ ਸਿੱਖਿਆ ਨਾਲ ਅਗਲੀ ਕੋਸ਼ਿਸ਼ ਸ਼ੁਰੂ ਕਰੋ। ਖੁਦ ਨੂੰ ਵਾਰ-ਵਾਰ ਯਾਦ ਦਿਵਾਓ ਕਿ ਸਫਲਤਾ ਇੱਕ ਲੰਬੀ ਯਾਤਰਾ ਹੈ। ਉਚਾਈ ਤੱਕ ਪੁੱਜਣ ਲਈ ਕਈ ਵਾਰ ਡਿੱਗਣਾ ਵੀ ਜ਼ਰੂਰੀ ਹੁੰਦਾ ਹੈ। ਆਪਣੀ ਤੁਲਨਾ ਕਰਨੀ ਬੰਦ ਕਰੋ। ਹਰ ਕਿਸੇ ਦਾ ਸਫ਼ਰ ਵੱਖਰਾ ਹੈ। ਬਸ ਆਪਣੇ ਬੀਤੇ ਕੱਲ੍ਹ ਤੋਂ ਬਿਹਤਰ ਬਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਿੱਤਦਾ ਉਹੀ ਹੈ ਜੋ ਵਾਰ-ਵਾਰ ਡਿੱਗ ਕੇ ਵੀ ਉੱਠਦਾ ਹੈ, ਜੋ ਹਰ ਠੋਕਰ ਨੂੰ ਪੌੜੀ ਬਣਾ ਕੇ ਅੱਗੇ ਵਧਦਾ ਹੈ, ਜੋ ਹਾਰ ਤੋਂ ਡਰਦਾ ਨਹੀਂ। ਯਾਦ ਰੱਖੋ ਕਿ ਹਾਰ ਤੁਹਾਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕਰਦੀ, ਬਲਕਿ ਤਰਾਸ਼ਦੀ ਹੈ। ਹਰ ਅਸਫਲਤਾ ਤੁਹਾਨੂੰ ਵੈਸਾ ਇਨਸਾਨ ਬਣਾ ਰਹੀ ਹੈ ਜਿਵੇਂ ਦਾ ਬਣਨ ਲਈ ਤੁਸੀਂ ਪੈਦਾ ਹੋਏ ਹੋ। ਤੇ ਅੱਜ ਤੋਂ ਹੀ ਆਪਣੇ ਆਪ ਨਾਲ ਇੱਕ ਵਾਅਦਾ ਕਰੋ ਕਿ ਹਾਰ ਤੋਂ ਡਰਨਾ ਨਹੀਂ, ਹਰ ਠੋਕਰ ਤੋਂ ਬਾਅਦ ਹੋਰ ਉੱਚਾ ਉੱਠਣਾ ਹੈ, ਕਿਉਂਕਿ ਹਾਰਨਾ ਕਮਜ਼ੋਰੀ ਨਹੀਂ ਹੈ, ਬਲਕਿ ਉੱਠਣਾ ਅਸਲੀ ਤਾਕਤ ਹੈ। ਦੋਸਤੋ, ਯਾਦ ਰੱਖਣਾ ਕਿ ਇਹ ਦੁਨੀਆ ਤੁਹਾਡੇ ਅੱਥਰੂਆਂ ਤੇ ਨਹੀਂ ਰੁਕੇਗੀ, ਤੁਹਾਡੀ ਜਿੱਤ ਤੇ ਤਾਲੀਆਂ ਵਜਾਊਗੀ। ਇਸ ਲਈ ਵਾਕਿਆ ਹੀ ਜੇ ਇੱਜ਼ਤ ਪਾਉਣੀ ਹੈ, ਤਾਂ ਆਪਣੇ ਦਮ ਤੇ ਖੜ੍ਹੇ ਰਹਿਣਾ ਸਿੱਖੋ। ਅਗਰ ਅੱਜ ਦੀ ਇਹ ਵੀਡੀਓ ਤੇ ਇਹ ਗੱਲਾਂ ਤੁਹਾਡੇ ਦਿਲ ਤੱਕ ਪਹੁੰਚੀਆਂ ਨੇ ਤੇ ਤੁਹਾਨੂੰ ਵੀ ਲੱਗਦਾ ਹੈ ਕਿ ਮੈਨੂੰ ਵੀ ਆਪਣੇ ਦਮ ਤੇ ਜੀਣਾ ਸਿੱਖਣਾ ਚਾਹੀਦਾ ਹੈ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਿਓ, ਕਿਉਂਕਿ ਅੱਗੇ ਵੀ ਅਸੀਂ ਐਸੀਆਂ ਹੀ ਦਿਲ ਨਾਲ ਜੁੜੀਆਂ ਤੇ ਜ਼ਿੰਦਗੀ ਬਦਲਣ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਧੰਨਵਾਦ ਰੱਖਿਓ ਤੇ ਹਮੇਸ਼ਾ ਇਹ ਚੀਜ਼ ਯਾਦ ਰੱਖਿਓ ਕਿ ਬਦਲਾਵ ਆਪਣੇ ਆਪ ਤੋਂ ਹੀ ਸ਼ੁਰੂ ਹੁੰਦਾ ਹੈ ਤੇ ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਹੋ ਆਪਣੇ ਦਮ ਤੇ। ਧੰਨਵਾਦ।